ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਗੁਰਬਾਲਮ ਸਾਖੀਆਂ। ਪਹਿਲੀ ਸਾਖੀ, ਪਟਨੇ ਅਵਤਾਰ। ਸਾਡੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਜੀ ਹੋਏ ਹਨ ਅਤੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅਵਤਾਰ ਪਟਨੇ ਸ਼ਹਿਰ ਵਿੱਚ ਹੋਇਆ ਸੀ। ਅਵਤਾਰ ਹੋਣਾ ਕਿਸ ਨੂੰ ਆਖੀਦਾ ਹੈ? ਜਿਵੇਂ ਕੋਈ ਬੱਚਾ ਜੰਮੇ ਤਾਂ ਕਹੀਦਾ ਹੈ ਫਲਾਣਾ ਬਾਲਕ ਜੰਮਿਆ ਹੈ। ਇਸ ਤਰ੍ਹਾਂ ਅਵਤਾਰ ਹੋਣਾ ਗੁਰੂ ਸਾਹਿਬ ਦੇ ਦੁਨੀਆਂ ਵਿੱਚ ਆਉਣ ਨੂੰ ਆਖੀਦਾ ਹੈ, ਕਿਉਂਕਿ ਉਹ ਲੋਕਾਂ ਵਾਂਗੂੰ ਕਰਮਾਂ ਕਰਕੇ ਨਹੀਂ ਜਨਮਦੇ, ਉਹ ਦੁਨੀਆਂ ਦਾ ਭਲਾ ਕਰਨ ਵਾਸਤੇ ਉੱਤੋਂ ਮਾਨੋ ਉਤਰਦੇ ਹਨ। ਸੋ ਸਾਡੇ ਦਸਵੇਂ ਗੁਰੂ ਜੀ ਪਟਨੇ ਵਿੱਚ ਅਵਤਾਰ ਹੋਏ ਸਨ। ਉਹਨਾਂ ਦੇ ਪਿਤਾ ਦਾ ਨਾਂ ਸੀ ਗੁਰੂ ਤੇਗ ਬਹਾਦਰ ਜੀ। ਗੁਰੂ ਤੇਗ ਬਹਾਦਰ ਸਾਡੇ ਨੌਵੇਂ ਗੁਰੂ ਸਾਹਿਬ ਸਨ। ਭਲਾ ਜੀ ਪਟਨਾ ਕਿੱਥੇ ਕੁ ਹੋਇਆ? ਪਟਨਾ ਇੱਕ ਵੱਡਾ ਸ਼ਹਿਰ ਹੈ ਜੋ ਬਿਹਾਰ ਸੂਬੇ ਦੀ ਰਾਜਧਾਨੀ ਹੈ, ਜੋ ਸ੍ਰੀ ਅੰਮ੍ਰਿਤਸਰ ਤੋਂ ਲਗਭਗ ਅੱਠ ਸੌ ਮੀਲ ਹੈ। ਇਹ ਨਗਰ ਗੰਗਾ ਦੇ ਕਿਨਾਰੇ ਉਰ ਉਰਾਰਲੇ ਪਾਸੇ ਦੂਰ ਤਾਈਂ ਚਲਾ ਗਿਆ ਹੈ। ਕਲਕੱਤੇ ਜਾਓ ਤਾਂ ਰਸਤੇ ਵਿੱਚ ਆਉਂਦਾ ਹੈ। ਇਸ ਸ਼ਹਿਰ ਵਿੱਚ ਜਨਮ ਅਸਥਾਨ ਹੈ ਗੁਰੂ ਜੀ ਦਾ। ਭਲਾ ਜੀ ਨੌਵੇਂ ਗੁਰੂ ਜੀ ਤਾਂ ਪੰਜਾਬ ਰਹਿੰਦੇ ਸੀ ਤੇ ਦਸਵੇਂ ਗੁਰੂ ਜੀ ਦਾ ਅੱਠ ਸੌ ਮੀਲ ਦੂਰ ਜਾ ਕੇ ਅਵਤਾਰ ਕੀਕੂੰ ਹੋਇਆ? ਸ੍ਰੀ ਗੁਰੂ ਤੇਗ ਬਹਾਦਰ ਜੀ ਅਸਾਮ ਨੂੰ ਗਏ ਸਨ। ਰਸਤੇ ਵਿੱਚ ਪ੍ਰਿਆਗ ਆਦਿ ਥਾਵਾਂ ਤੋਂ ਹੁੰਦੇ ਹੋਏ ਪਟਨੇ ਗਏ ਸਨ। ਤਦੋਂ ਪਟਨੇ ਤੇ ਸਹਸਰਾਮ ਆਦਿ ਨਗਰਾਂ ਵਿੱਚ ਦੂਰ ਦੂਰ ਗੁਰੂ ਕੀ ਸਿੱਖੀ ਫੈਲੀ ਹੋਈ ਸੀ। ਪਟਨੇ ਪਹੁੰਚ ਕੇ ਨੌਵੇਂ ਗੁਰੂ ਸਾਹਿਬ ਜੀ ਅਸਾਮ ਨੂੰ ਚਲੇ ਗਏ। ਪਟਨੇ ਤੋਂ ਅੱਗੇ ਜਾ ਕੇ ਬਿਹਾਰ ਮੁੱਕਦਾ ਤੇ ਬੰਗਾਲ ਆਉਂਦਾ ਹੈ। ਹੋਰ ਪਰੇ ਤੋਂ ਨੂੰ ਜਾਓ ਤੇ ਬੰਗਾਲ ਮੁੱਕਦਾ ਤੇ ਅਸਾਮ ਆਉਂਦਾ ਹੈ। ਇਸ ਅਸਾਮ ਦੇਸ਼ ਵਿੱਚ ਕਦੇ ਗੁਰੂ ਨਾਨਕ ਸਾਹਿਬ ਜੀ ਵੀ ਗਏ ਸਨ। ਹੁਣ ਗੁਰੂ ਤੇਗ ਬਹਾਦਰ ਜੀ ਗਏ ਸਨ। ਗੁਰੂ ਜੀ ਆਪ ਤਾਂ ਅਸਾਮ ਨੂੰ ਚਲੇ ਗਏ, ਪਰ ਆਪਣੀ ਪਵਿੱਤਰ ਸੁਪਤਨੀ ਸ਼੍ਰੀਮਤੀ ਸਾਡੀ ਮਾਤਾ ਗੁਜਰੀ ਜੀ ਨੂੰ ਪਟਨੇ ਛੋੜ ਗਏ ਸਨ। ਨਾਲ ਉਹਨਾਂ ਦੇ ਵੀਰ ਕਿਰਪਾਲ ਚੰਦ ਜੀ ਨੂੰ, ਨਾਲ ਆਪਣੀ ਮਾਤਾ ਨਾਨਕੀ ਜੀ ਨੂੰ ਅਤੇ ਹੋਰ ਪ੍ਰੇਮੀ ਸਿੱਖਾਂ ਤੇ ਸੇਵਕਾਂ ਨੂੰ ਛੋੜ ਗਏ ਸਨ। ਉਹਨਾਂ ਦੇ ਮਗਰੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅਵਤਾਰ ਇੱਥੇ ਹੋਇਆ। ਤਦੋਂ ਸੀ ਤਦੋਂ ਸੀ ਪੋਹ ਮਹੀਨੇ ਦੇ ਚਾਨਣੇ ਪੱਖ ਦੀ ਸੱਤਵੀਂ ਤੇ ਸੰਮਤ ਸੀ ਸਤਾਰਾਂ ਸੌ ਤੇਈ। ਪਟਨੇ ਵਿੱਚ ਗੁਰਸਿੱਖੀ ਚੋਖੀ ਹੈ ਸੀ। ਆਪ ਜੀ ਦੇ ਅਵਤਾਰ ਤੇ ਘਰ ਘਰ ਖੁਸ਼ੀਆਂ ਹੋਈਆਂ। ਫਿਰ ਅਸਾਮ ਗੁਰੂ ਜੀ ਨੂੰ ਖ਼ਬਰ ਘੱਲੀ ਗਈ। ਉੱਥੇ ਸਿੱਖਾਂ ਨੇ ਤੇ ਰਾਜੇ ਦੀ ਫੌਜ ਨੇ ਬੜੇ ਸਦਿਆਨੇ ਵਜਾਏ। ਪੰਜਾਬ ਵਿੱਚ ਖ਼ਬਰ ਆਈ ਤਾਂ ਗੁਰਸਿੱਖਾਂ ਦੇ ਘਰ ਵਧਾਈਆਂ ਵੱਜੀਆਂ।